ਲਓ, ਤੁਸੀਂ ਆਹ ਦਵਾਈ ਲਵੋ ਤੇ ਦੋ ਦਿਨਾਂ ਬਾਅਦ ਆ ਕੇ ਮੈਨੂੰ ਦੱਸ ਕੇ ਜਾਣਾ। ਨੈਕਸਟ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੱਸੋ ਕੀ ਪ੍ਰੋਬਲਮ ਆ?
ਡਾਕਟਰ ਸਾਹਿਬ, ਛਾਤੀ ਜਲਣ ਜਿਹੀ ਹੋਈ ਜਾਂਦੀ ਆ, ਧੜਕਣ ਤੇਜ਼ ਤੇਜ਼ ਚੱਲਦੀ ਆ, ਜਦੋਂ ਥੋੜਾ ਜਿਹਾ ਵੀ ਚੱਲਦਾ ਸਾਹ ਫੁੱਲਦਾ।
ਆ ਮੈਂ ਤੁਹਾਨੂੰ ਨਾ ਥੋੜ੍ਹੇ ਜਿਹੇ ਟੈਸਟ ਲਿਖ ਕੇ ਦਿੰਦਾ, ਇਹ ਟੈਸਟ ਕਰਾਓ ਤੇ ਉਸ ਤੋਂ ਬਾਅਦ ਆਪਾਂ ਦਵਾਈ ਸ਼ੁਰੂ ਕਰਾਂਗੇ।
ਅਹ ਡਾਕਟਰ ਸਾਹਿਬ, ਟੈਸਟ ਤਾਂ ਮੈਂ ਕਰਵਾ ਲਏ, ਫੁੱਲ ਬਾਡੀ ਟੈਸਟ।
ਟੈਸਟ ਕਰਾ ਲਏ?
ਹਾਂਜੀ ਡਾਕਟਰ ਸਾਹਿਬ।
ਦੇਖੋ, ਜਿਹੜੀ ਲੈਬੋਰਟਰੀ ਤੋਂ ਤੁਹਾਨੂੰ ਮੈਂ ਕਿਹਾ ਨਾ, ਉਸੇ ਤੋਂ ਟੈਸਟ ਕਰਾਓ, ਇਹ ਨਹੀਂ ਚੱਲਣੇ ਹੈਗੇ।
ਕਿਉਂ ਡਾਕਟਰ ਸਾਹਿਬ? ਪਹਿਲਾਂ ਟੈਸਟਾਂ ਨੂੰ ਦੇਖ ਤਾਂ ਲਓ, ਇਹ ਚ ਨੁਕਸ ਕੀ ਆ, ਇਹ ਤਾਂ ਦੱਸ ਦਿਓ।
ਕਮਾਲ ਕਰਦੇ ਹੋ, ਡਾਕਟਰ ਤੁਸੀਂ ਹੋ ਕਿ ਮੈਂ? ਸਾਨੂੰ ਇਹਨਾਂ ਟੈਸਟਾਂ ਤੇ ਯਕੀਨ ਨਹੀਂਗਾ, ਜਿੱਥੋਂ ਅਸੀਂ ਕਹਿੰਦੇ ਆ ਉੱਥੋਂ ਕਰਾਓ।
ਤੁਸੀਂ ਜਿਹੜੇ ਟੈਸਟਾਂ ਦੀ ਗੱਲ ਕਰਦੇ ਹੋ, ਉਸ ਲੈਬੋਰਟਰੀ ਦੇ ਉੱਤੇ ਪਲੱਸ ਟੂ ਤੋਂ ਵੱਧ ਪੜ੍ਹੇ ਲਿਖੇ ਕੁੜੀਆਂ ਮੁੰਡੇ ਟੈਸਟ ਨਹੀਂ ਕਰਦੇ। ਜਿਹੜੀ ਲੈਬੋਰਟਰੀ ਤੋਂ ਮੈਂ ਟੈਸਟ ਕਰਵਾ ਕੇ ਲੈ ਕੇ ਆਇਆ, ਪੰਜਾਬ ਦੇ ਵਿੱਚ ਲਗਭਗ ਇਹਨਾਂ ਦੇ ਡੇਢ ਸੌ ਤੋਂ ਵੱਧ ਲੈਬੋਰਟਰੀਆਂ ਨੇ। ਜਿਹੜੀ ਇਹਨਾਂ ਦੀ ਮੇਨ ਲੈਬੋਰਟਰੀ ਹੈ ਡੇਰਾਬੱਸੀ ਵਿੱਚ, ਉੱਥੇ ਹਰ ਤਰ੍ਹਾਂ ਦੇ ਟੈਸਟ ਹੁੰਦੇ ਨੇ। ਉੱਥੇ ਉਹ ਮਸ਼ੀਨਾਂ ਨੇ ਜਿਹੜੀਆਂ ਦੁਨੀਆ ਦੀਆਂ ਸਭ ਤੋਂ ਬੈਸਟ ਮਸ਼ੀਨਾਂ ਹੁੰਦੀਆਂ ਨੇ, ਹਾਈ ਟੈਕਨੋਲੋਜੀ ਦੀਆਂ ਤੇ ਸਭ ਤੋਂ ਚੰਗੀਆਂ ਮਸ਼ੀਨਾਂ, ਤੇ ਐਮਡੀ ਡਾਕਟਰਾਂ ਵੱਲੋਂ ਚੈੱਕ ਹੁੰਦੀਆਂ ਨੇ ਸਾਰੀਆਂ ਰਿਪੋਰਟਾਂ। ਆਹ ਥੱਲੇ ਦੇਖ ਲਓ, ਸਾਈਨ ਨੇ ਉਹਨਾਂ ਦੇ। ਡਾਕਟਰ ਸਾਹਿਬ, ਤੁਸੀਂ ਸਿਆਣੇ ਬੰਦੇ ਹੋ, ਪਰ ਹੁਣ ਅਸੀਂ ਵੀ ਸਿਆਣੇ ਹੋ ਗਏ।
ਮਹਿੰਗਾਈ ਬਹੁਤ ਹੋ ਗਈ ਆ, ਇਲਾਜ ਕਰਾਉਣਾ ਬਹੁਤ ਔਖਾ ਹੋ ਗਿਆ। ਮੈਂ ਤਾਂ ਧੰਨਵਾਦ ਕਰਦਾ ਲਾਈਫ ਕੇਅਰ ਫਾਊਂਡੇਸ਼ਨ ਵਾਲਿਆਂ ਦਾ, ਜਿਹੜੇ ਇੰਨੇ ਸਸਤੇ ਟੈਸਟ ਕਰਦੇ ਹਨ। ਹੁਣ ਹਰ ਵਿਅਕਤੀ ਆਪਣੀ ਫੁੱਲ ਬਾਡੀ ਟੈਸਟ ਕਰਵਾ ਸਕਦਾ ਹੈ, ਉਹ ਵੀ ਘੱਟ ਤੋਂ ਘੱਟ ਰੇਟਾਂ ਤੇ। ਲਾਈਫ ਕੇਅਰ ਫਾਊਂਡੇਸ਼ਨ ਦੀਆਂ ਲੈਬਾਂ ਹੁਣ ਹਰ ਛੋਟੇ ਵੱਡੇ ਸ਼ਹਿਰ ਵਿੱਚ ਬਣ ਚੁੱਕੀਆਂ ਨੇ। ਤੁਹਾਡੇ ਸ਼ਹਿਰ ਵਿੱਚ ਵੀ ਜ਼ਰੂਰ ਹੋਵੇਗੀ। ਜਦੋਂ ਵੀ ਤੁਹਾਨੂੰ ਕੋਈ ਡਾਕਟਰ ਟੈਸਟ ਲਿਖਦਾ ਹੈ ਤਾਂ ਤੁਸੀਂ ਸਿੱਧਾ ਲਾਈਫ ਕੇਅਰ ਫਾਊਂਡੇਸ਼ਨ ਵਾਲਿਆਂ ਦੀ ਲੈਬ ਵਿੱਚ ਜਾਓ, ਉੱਥੇ ਤੁਹਾਡੇ ਟੈਸਟ ਬਹੁਤ ਹੀ ਵਧੀਆ ਤੇ ਸਸਤੇ ਹੁੰਦੇ ਹਨ। ਕੀ ਤੁਹਾਨੂੰ ਪਤਾ ਹੈ ਤੁਹਾਡੇ ਸ਼ਹਿਰ ਦੇ ਵਿੱਚ ਲਾਈਫ ਕੇਅਰ ਫਾਊਂਡੇਸ਼ਨ ਵਾਲਿਆਂ ਦੀ ਲੈਬ ਕਿੱਥੇ ਹੈ? ਸਾਨੂੰ ਕਮੈਂਟ ਕਰਕੇ ਦੱਸੋ। ਧੰਨਵਾਦ ਜੀ।